ਆਹ ਤੁਸੀਂ ਦੇਖੋਗੇ ਜਿਤਨਾ ਬਹਾਰਿਆਂ ਦੇ ਗਲ ਪਾਇਆ ਹੁਣ ਇਹ ਫਾਇਰ ਕਿਉਂ ਨਹੀਂ ਚੱਲਿਆ ਹੁਣ ਇਹਦੀ ਉਹ ਜਿਹੜਾ ਤੰਤਰ ਮੰਤਰ ਆਸ਼ਲਾ ਬਸ਼ਲਾ ਗਿਆ ਨਾ ਕਰਦਾ ਹੁੰਦਾ ਸੀ ਉਹ ਕਿਉਂ ਨਹੀਂ ਚੱਲਿਆ ਹੁਣ ਕਿੱਥੇ ਗਈਆਂ ਇਹ ਚਮਤਕਾਰ ਜੇ ਸਿਰਫ ਔਰ ਸਿਰਫ ਪਖੰਡੀ ਸੀਗਾ ਤੇ ਹੋਰ ਇਦਾਂ ਦੇ ਪਖੰਡੀ ਜਿਹੜੇ ਹੈਗੇ ਆ ਨੰਬਰ ਉਹਨਾਂ ਦਾ ਵੀ ਆਣਾ ਆਪੇ ਸ਼ਰਮ ਚਾਹੀਦੀ ਹੈ ਕਿ ਉਹਨਾਂ ਦੇ ਆਪਣੇ ਗਰੰਥੀਆਂ ਦੀਆਂ ਕਿੱਡੀਆਂ ਕਿੱਡੀਆਂ ਵਟੀਆਂ ਕਰਤੂਤਾ ਜਿਹੜਾ ਅਜੇ ਬਜਿੰਦਰ ਦੇ ਲਈ ਤੇ ਅਜੇ ਕੋਰਟ ਨੂੰ ਪਤਾ ਕੀ ਹੋਇਆ ਪਬਲਿਕਲੀ ਅਜੇ মিডিਆ ਦੇ ਵਿੱਚ ਉਹਦੀ ਕੋਈ ਵੀ ਐਸੀ ਹਰਕਤ ਨੂੰ ਨਹੀਂ ਸਪੇਸ਼ ਕੀਤਾ ਗਿਆ ਜਿਹੜਾ ਉਹਦੇ ਇਸ ਗੁਨਾਹ ਨੂੰ ਪ੍ਰਗਟ ਕਰਦਾ ਹੋਵੇ ਪਰ ਇਹਨਾਂ ਦੇ ਤੇ ਆਪਣੇ ਗਰੰਥੀਆਂ ਦੇ ਜਲੂਸ ਨਿਕਲ ਰਹੇ ਆ মিডিਆ ਦੇ ਉੱਤੇ ਇਹਦੇ ਡੇਰੇ 'ਚ ਜਾਂਚ ਕੀਤੀ ਜਾਵੇ ਜਾਂਚ ਦੁਸਤ ਚੱਲ ਰਿਹਾ ਪਖੰਡਾ ਚੱਲ ਰਿਹਾ ਲੋਕਾਂਤਰਵਤਨ ਕਰਾਇਆ ਜਾ ਰਿਹਾ ਨਾਲ ਚੜੇ ਕੇ ਕਰਵਾਇਆ ਜਾ ਰਿਹਾ ਪਰ ਕਹਿ ਦਿੰਦੇ ਆ ਚਰਚਾ 'ਚ ਫਖਾਨਾ ਦਾ ਪਖੰਡ ਤੁਹਾਡੇ ਜਿੰਨੇ ਹੁੰਦੇ ਉਹਨੇ ਤਾਂ ਕਿਤੇ ਵੀ ਨਹੀਂ ਹੁੰਦੇ ਤੁਸੀਂ ਚਮਤਕਾਰਾਂ ਦੀ ਗੱਲ ਕਰਦੇ ਹੋ ਚਮਤਕਾਰਾਂ ਦੇ ਮਾਮਲੇ ਵਿੱਚ ਪਖੰਡਾਂ ਦੇ ਮਾਲਕ ਤੁਸੀਂ ਕਿਹੜਾ ਘਟੋ ਕਿਤੇ ਜਹਾਜ਼ ਚੜਾਏ ਜਾਂਦੇ ਬਾਹਲੇ ਦੇਸ਼ਾਂ ਨੂੰ ਜਾਣਦੇ ਕਿਤੇ 12 ਚਨਾਣ ਕਰੋ ਤੇ ਮੁੰਡੇ ਪੈਦਾ ਹੁੰਦੇ ਆ ਕਿਤੇ 12 ਚਨਾਣ ਕਰੋ ਤੇ ਗੁੰਗੇ ਬੋਲਣ ਲੱਪੈਂਦੇ ਆ ਕਿਤੇ ਤੁਸੀਂ ਰੋਟੀਆਂ ਚੜਾਉ ਤੇ ਆਹ ਹੋ ਜਾ ਤੁਹਾਡੇ ਵਿੱਚ ਘਟਿਆ ਪਖੰਡ ਆ ਤੁਹਾਡੇ ਨਿਤ ਤੀ ਦਿਨ ਪਖੰਡ ਜਿਹੜਾ ਬਾਹਰ ਆਇਆ ਰਹਿੰਦਾ ਆ ਆਂਦੀਆਂ ਸਜ਼ਾ ਦਾ ਅਸੀਂ ਤਾਂ 20 ਸਾਲ ਲੈ ਕੇ ਚੱਲ ਰਹੇ ਸੀ ਹੁਣ ਤੇ ਦੀਆਂ ਹੱਡੀਆਂ ਆਣ ਗਈਆਂ ਬਾਹਰ ਅਗਰ ਉਹ ਬੇਕਸੂਰ ਫਸਾਇਆ ਗਿਆ ਤੇ ਤੇ ਦੁਨੀਆ ਦੀ ਕੋਈ ਤਾਕਤ ਉਹਨੂੰ ਜੇਲ੍ਹ ਦੇ ਅੰਦਰ ਬੰਨ ਕੇ ਨਹੀਂ ਰੱਖ ਸਕਦੀ ਭਾਵੇਂ ਪੂਰਾ ਜਮਾਨਾ ਵੀ ਖਿਲਾਫ ਹੋ ਜਾਵੇ ਤੁਹਾਡੇ ਆਪਣੇ ਗ੍ਰੰਥੀ ਲੋਕ ਸਾਹਮਣੇ ਗੁਰੂ ਗ੍ਰੰਥ ਸਾਹਿਬ ਪਿਆ ਹੈ ਤੇ ਪਿੱਛੇ ਬੈਠੇ ਪਾਠ ਕਰਦੇ ਹੋਏ ਬਾਅਦ ਵਿੱਚ ਮਾਈਕ ਲਾਉਂਦੇ ਆ ਸੈੱਲ ਫੋਨ ਦੇ ਉੱਤੇ ਪੂਰਨ ਫਿਲਮਾਂ ਨੂੰ ਅਸ਼ਲੀਲ ਗੰਦੀਆਂ ਬਲੂ ਫਿਲਮਾਂ ਵੇਖਦੇ ਆਂ ਤੇ ਤੁਹਾਡੇ ਗ੍ਰੰੰਥੀ ਪੜੇ ਗਏ ਆ ਬੀ ਬਜਿੰਦਰ ਜੀ ਤੁਹਾਨੂੰ ਮੈਂ ਦੱਸਿਆ ਉਹਦਾ ਅਦਾਲਤ ਦੇ ਵਿੱਚ ਜੋ ਕੁਝ ਹੋਇਆ ਕਿਸੇ ਨੂੰ ਪਤਾ ਨਹੀਂ ਅਜ ਪ੍ਰਗਟ ਨਹੀਂ ਕੀਤਾ ਗਿਆ ਵੀ ਕੀ ਕੀ ਸਬੂਤ ਪੇਸ਼ ਕੀਤੇ ਜਾਂ ਕੀ ਕੁਝ ਹੋਇਆ ਹੈ ਲੇਕਿਨ ਤੁਹਾਡੀਆਂ ਸਾਡੇ ਕੋਲ ਵੀਡੀਓ ਪਈਆਂ ਆ ਤੇ ਸਾਨੂੰ ਫਿਰ ਉਹ ਵੀਡੀਓ ਪਾ ਕੇ ਮਜਬੂਰ ਨਾ ਕਰੋ ਕਿ ਅਸੀਂ ਫਿਰ ਤੁਹਾਡੇ ਲੋਕਾਂ ਨੂੰ ਨੰਗਿਆਂ ਕਰੀਏ ਤੇ ਫਿਰ ਉਹਨਾਂ ਨੂੰ ਨੰਗਿਆਂ ਕਰਕੇ ਉਹਨਾਂ ਦੀ ਗਲਤੀ ਅਸੀਂ ਤੁਹਾਡੇ ਧਰਮ ਦੇ ਉੱਤੇ ਪਾਈਏ ਇੱਕ ਫੜਾਫੇ ਇੱਕ ਨਾ ਵੀ ਬਿਲਕੁਲ ਉਜੜ ਜਾਣੇ ਵਾਲਾ ਹੈ ਬਹੁਤ ਘੱਟ ਸਮੇਂ ਵਿੱਚ ਹੀ ਵਿਲ ਗੋ ਨਾਥਿੰਗ ਲੁੱਟ ਜਾਏਗਾ ਬਰਬਾਦ ਹੋ ਜਾਏਗਾ 크ਰਿਸਚੀਅਨਟੀ ਦੇ ਵਿੱਚ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਆਪੋ ਆਪਣੇ ਨੂੰ ਛਾਤੀ ਮਾਰੋ ਆਪਣੇ ਵੱਲ ਵੇਖੋ ਤੇ ਚੁੱਪ ਕਰ ਜਾਓ ਅਜੇ ਬੜਾ ਅੱਗੇ ਲੰਬੀ ਦੌੜਿਆ ਜਿਸ ਦਿਨ ਉਹ ਬੇਕਸੂ ਹੋ ਕੇ ਸਾਬਤ ਹੋ ਕੇ ਆ ਗਿਆ ਨਾ ਬਾਅਦ ਫਿਰ ਤੁਹਾਨੂੰ ਮੂੰਹ ਛਪਾਉਣ ਨੂੰ ਜਗ੍ਹਾ ਨਹੀਂ ਮਿਲਣੀ ਸਿੰਪਲ ਜੀ ਗੱਲ ਹੈ ਕੱਲ ਨੂੰ ਅਗਰ ਉਹ ਨੂੰ ਹਾਈ ਕੋਰਟ ਬਰੀ ਕਰ ਦਿੰਦੀ ਫਿਰ ਤੁਸੀਂ ਕੀ ਕਹੋਗੇ ਫਿਰ ਕੀ ਕਹੋਗੇ ਨਹੀਂ ਕਾਨੂੰਨ ਵਿਕ ਗਿਆ ਸੀਗਾ ਤੇ ਅੱਜ ਕਾਨੂੰਨ ਨੇ ਸਜ਼ਾ ਦੇ ਦਿੱਤੀ ਤੇ ਕਾਨੂੰਨ ਠੀਕ ਹੋ ਗਿਆ ਜਾਨੀ ਕਿ ਤੁਹਾਡੇ ਮਤਲਬ ਦਾ ਕੰਮ ਕਰਦੇ ਕਾਨੂੰਨ ਤੇ ਕਾਨੂੰਨ ਠੀਕ ਆ ਜੇ ਤੁਹਾਡੇ ਅਸ ਤੋਂ ਬਾਹਰ ਕਰਦੇ ਤੇ ਕਾਨੂੰਨ ਫਿਰ ਮਾਰਾ ਹੋ ਗਿਆ ਹਾਂਜੀ ਪ੍ਰੇ ਦਾ ਲਾਰਡ ਸਾਰੇ ਜੈਮਸੀ ਕੀ ਖੁਦਾਮ ਖੁਦਾ ਦਾ ਸ਼ੁਕਰ ਕਰਦੇ ਆਂ ਅੱਜ ਦੇ ਇਸ ਸਮੇਂ ਦੇ ਲਈ ਔਰ ਜਿਵੇਂ ਤੁਸੀਂ ਜਾਣਦੇ ਹੋ ਅੱਜ ਦੀ ਇਸ ਵੀਡੀਓ ਨੂੰ ਜਿਹੜਾ ਬਣਾਉਣ ਦਾ ਮਕਸਦ ਹੈ ਉਹ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਸਾਹਮਣੇ ਆਏ ਆ ਉਹਨਾਂ ਨੂੰ ਲੈ ਕੇ ਸੋ ਤੁਸੀਂ ਜਾਣਦੇ ਹੋ ਕਿ ਬਜਿੰਦਰ ਸਿੰਘ ਨੂੰ ਸੈਸ਼ਨ ਕੋਰਟ ਵੱਲੋਂ ਪੂਰੀ ਉਮਰ ਦੀ ਸਜ਼ਾ ਦਿੱਤੀ ਗਈ ਹੈ ਅਦਾਲਤਾਂ ਦੱਸਿਆ ਗਿਆ ਕਿ ਆਖਰੀ ਸਾਤ ਤੱਕ ਉਹ ਜੇਲ੍ਹ ਦੇ ਵਿੱਚ ਹੀ ਰਹੇਗਾ 2018 ਤੋਂ ਇੱਕ ਕੇਸ ਚੱਲ ਰਿਹਾ ਸੀਗਾ ਔਰ ਲਗਭਗ 7 ਕੋ ਸਾਲ ਬਾਅਦ ਕੋਰਟ ਵੱਲੋਂ ਇਹ ਸਜ਼ਾ ਸੁਣਾਈ ਗਈ ਹੈ ਸੋਸੀ ਕੋਰਟ ਦੇ ਫੈਸਲੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ ਕਿਉਂਕਿ ਜੋ ਕੁਝ ਵੀ ਉਹਨਾਂ ਨੇ ਕੀਤਾ ਜਾਂ ਜੋ ਵੀ ਫੈਸਲਾ ਦਿੱਤਾ ਹੈ ਉਦੀ ਇੱਕ ਜੱਜਮੈਂਟ ਕਾਪੀ ਹੁੰਦੀ ਹੈ ਜਿਹਦੇ ਚ ਸਾਰੇ ਤੱਥਾਂ ਦੇ ਬਾਰੇ ਚ ਲਿਖਿਆ ਹੁੰਦਾ ਕਿਉਂਕਿ ਉਹ ਕਿਹੜੀ ਕਿਹੜੀ ਵਜ੍ਹਾ ਨੂੰ ਧਿਆਨ ਚ ਰੱਖਦੇ ਹੋਏ ਇਹ ਸਜ਼ਾ ਸੁਣਾਈ ਗਈ ਹੈ ਪਰ ਇਹ ਕੋਈ ਜ਼ਿਆਦਾ ਆਪਾਂ ਕਹੀਏ ਵੀ ਕੋਈ ਨਾਤੇ ਕੋਈ ਜ਼ਿਆਦਾ ਖੁਸ਼ੀ ਦੀ ਗੱਲ ਹੈ ਔਰ ਨਾ ਹੀ ਇਹਦੇ ਉੱਤੇ ਜ਼ਿਆਦਾ ਕੋਈ ਅਫਸੋਸ ਵੀ ਕਰਨ ਦੀ ਲੋੜ ਹੈ ਕਿਉਂਕਿ ਜੇ ਤੇ ਜਿਵੇਂ ਇੱਕ ਥੜਾ ਕਹਿ ਰਿਹਾ ਕਿ ਨਹੀਂ ਉਹ ਬੇਕਸੂਰ ਆ ਉਹਦੇ ਨਾਲ ਜਾਦਤੀ ਹੋਈ ਹੈ اگر کوئی ایسی گل ہے تے خداوند خدا ਸਰਵ ਸ਼ਕਤੀਮਾਨ ਔਰ ਉਹ سب کچھ ਕਰਨ ਦੀ ਕੁਦਰਤ ਰੱਖਦਾ ਹੈ اگر ਉਹ ਬੇਕਸੂਰ ਫਸਾਇਆ ਗਿਆ ਤੇ ਫਿਰ ਦੁਨੀਆ ਦੀ ਕੋਈ ਤਾਕਤ ਉਹਨੂੰ جیل ਦੇ ਅੰਦਰ ਬੰਨ ਕੇ ਨਹੀਂ ਰੱਖ ਸਕਦੀ ਭਾਵੇਂ ਪੂਰਾ ਜਮਾਨਾ ਵੀ ਖਿਲਾਫ ਹੋ ਜਾਵੇ ਪਰ ਸਰਵ ਸ਼ਕਤੀਮਾਨ ਦੇ ਸਾਹਮਣੇ ਕੋਈ ਤਾਕਤ ਠਹਿਰ ਨਹੀਂ ਸਕਦੀ ਔਰ اگر ਬੇਕਸੂਰ ਹੈ ਤੇ خداوند خدا ਉਹਨੂੰ ਬਾਇ ਇੱਜ਼ਤ ਉਥੋਂ ਲੈ ਕੇ ਆਵੇਗਾ ਔਰ ਦੁਬਾਰਾ ਉਹਦੇ ਮਕਾਮ ਤੇ ਉਹਨੂੰ ਖੜਿਆ ਕਰੇਗਾ ਔਰ ਅਗਰ ਉਹ ਕਸੂਰਵਾਰ ਆ ਤੇ ਅਸੀਂ ਇਹ ਵੀ ਜਾਣਦੇ ਆ ਕਿ ਵਚਨ ਦੇ ਅਨੁਸਾਰ ਖੁਦਾਵੋਂ ਖੁਦਾ ਧਰਮੀਆਂ ਦਾ ਖੁਦਾ ਆ ਗੁਨਾਹਗਾਰਾਂ ਦਾ ਖੁਦਾ ਨਹੀਂ ਹੈ ਸੋ ਇਹਦੇ ਉੱਤੇ ਸਾਨੂੰ ਕਿੰਤੂ ਪ੍ਰੰਤੂ ਨਹੀਂ ਕਰਨੀ ਚਾਹੀਦੀ ਜਿਆਦਾ ਕੁਝ ਲੋਕ ਸਵਾਦ ਲੈ ਰਹੇ ਆ ਉਹਨੂੰ ਸਜ਼ਾ ਹੋਈ ਆ ਤੇ ਇਸ ਚੀਜ਼ ਦਾ ਕੁਝ ਲੋਕ ਸਵਾਦ ਲੈ ਰਹੇ ਆ ਬਹੁਤੇ ਲੋਕਾਂ ਨੇ ਮੈਨੂੰ ਵੀ ਸੰਪਰਕ ਕੀਤਾ ਤੇ ਪੁੱਛ ਰਹੇ ਸੀਗੇ ਵੀ ਆ ਸੌਰੀ ਤੁਸੀਂ ਕਿਉਂ ਖਮੋਸ਼ ਹੋ ਤੇ ਤੁਸੀਂ ਕਿਉਂ ਕੁਝ ਬੋਲ ਨਹੀਂ ਰਹੇ ਸੋ ਸਭ ਲੋਕਾਂ ਦੇ ਲਈ ਮੇਰਾ ਇਹ ਜਵਾਬ ਹੈ ਮੈਂ ਸਵਾਦ ਲੈਣ ਦੇ ਲਈ ਕੋਈ ਵੀਡੀਓ ਨਹੀਂ ਪਾਉਂਦਾ ਨਾ ਮੇਰੀ ਕਿਸੇ ਵੀ ਸੇਵਕ ਦੇ ਨਾਲ ਕੋਈ ਪਰਸਨਲ ਰੰਜਿਸ਼ ਹੈ ਅਗਰ ਕਿਤੇ ਕੋਈ ਵਿਰੋਧਤਾ ਦੇ ਲਈ ਅਸੀਂ ਕੋਈ ਵੀਡੀਓ ਪਾਉਂਦੇ ਆ ਜਾਂ ਕਿਤੇ ਵਿਰੋਧ ਕਰਦੇ ਆ ਤੇ ਉਹ ਸਿਰਫ ਔਰ ਸਿਰਫ ਤਾਲੀਮ ਨੂੰ ਲੈ ਕੇ ਹੁੰਦਾ ਜਦੋਂ ਸਾਨੂੰ ਲੱਗਦਾ ਹੈ ਕਿ ਕੋਈ ਵੀ ਸ਼ਖਸ ਬਾਈਬਲ ਦੀ ਤਰੀਮ ਦੇ ਖਿਲਾਫ ਕੁਝ ਕਰ ਰਿਹਾ ਆ ਉਹ ਡੱਟ ਕੇ ਅਸੀਂ ਉਹਦਾ ਵਿਰੋਧ ਕਰੀਦਾ ਬਜਿੰਦਰ ਦੇ ਨਾਲ ਮੇਰੀ ਕੋਈ ਪਸੰਨ ਰੰਜਿਸ਼ ਨਹੀਂ ਬਜਿੰਦਰ ਨੂੰ ਮਿਲੀ ਸਜ਼ਾ ਦੇ ਲਈ ਮੈਨੂੰ ਕੋਈ ਖੁਸ਼ੀ ਨਹੀਂ ਹੈ ਔਰ ਜਦੋਂ ਇਹ 2018 ਦੇ ਵਿੱਚ ਇਹਦੇ ਤੇ ਕੇਸ ਵੀ ਦਰਜ ਹੋਇਆ ਸੀਗਾ ਔਰ ਜਦੋਂ ਉਸ ਕੁੜੀ ਨੇ ਇਹਦੇ ਉੱਤੇ ਇਲਜ਼ਾਮ ਵੀ ਲਗਾਇਆ ਸੀ ਮੈਂ ਉਦੋਂ ਵੀ ਇਹਦੇ ਹੱਕ ਦੇ ਵਿੱਚ ਵੀਡੀਓ ਪਾਈ ਸੀ ਕਿ ਇਹ ਸਾਰੀ ਬਰੀਕੀ ਦੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਕਾਨੂੰਨ ਚਾਹੀਦਾ ਕਿ ਅਗਰ ਕਿਸੇ ਦੀ ਸਾਜ਼ਿਸ਼ ਆ ਤੇ ਉਸ ਸਾਜ਼ਿਸ਼ ਕਰਤਾ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਔਰ ਅਗਰ ਇਹ ਦੋਸ਼ੀ ਆ ਤੇ ਫਿਰ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਸੋ ਇਸ ਲਈ ਪਹਿਲਾਂ ਮੈਂ ਕਲੀਅਰ ਕਰ ਦਵਾ ਮੈਂ ਫਿਰ ਦੱਸਣਾ ਚਾਹੁੰਦਾ ਬਜਿੰਦਰ ਦੇ ਨਾਲ ਮੇਰੀ ਕੋਈ ਵੀ ਪਰਸਨ ਰੰਜਿਸ਼ ਨਹੀਂ ਆ ਔਰ ਇਸ ਮਿਲੀ ਹੋਈ ਸਜ਼ਾ ਦੇ ਕਾਰਨ ਮੈਨੂੰ ਕੋਈ ਖੁਸ਼ੀ ਵੀ ਨਹੀਂ ਆ ਬਲਕਿ ਮੈਂ ਉਹਦੇ ਲਈ ਪ੍ਰਾਰਥਨਾ ਉਦੰਦਾ ਕਰ ਰਿਹਾ ਕਿ ਪ੍ਰਭੂ ਅਗਰ ਤੇ ਤੇਰਾ ਬੰਦਾ ਕਸੂਰਵਾਰ ਆ ਫਿਰ ਨਹੀਂ ਅਸੀਂ ਕਹਿੰਦੇ ਵੀ ਤੂੰ ਕੋਈ ਉਹਦੀ ਮਦਦ ਕਰ ਜਾਂ ਕੋਈ ਉਹਦੀ ਹੈਲਪ ਕਰ ਪਰ ਜੇ ਉਹ ਬੇਕਸੂਰ ਆ ਤੇ ਫਿਰ ਤੂੰ ਉਹਨੂੰ ਇੱਜ਼ਤ ਦੇ ਨਾਲ ਬਾਹਰ ਲੈ ਕੇ ਆ ਸੋ ਇਸ ਲਈ ਵਿਸ਼ਾ ਬਜਿੰਦਰ ਦਾ ਨਹੀਂ ਹੈ ਅੱਜ ਦੀ ਇਸ ਵੀਡੀਓ ਦਾ ਵਿਸ਼ਾ ਇਹ ਹੈ ਇੱਕ ਤੇ ਜਿਹੜੇ ਸਵਾਦ ਲੈ ਰਹੇ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ ਵੀ ਆਪਣੇ ਆਪ ਦੇ ਉੱਤੇ ਗੌਰ ਕਰੀਏ ਸਵਾਦ ਲੈਣ ਵਾਲਿਆਂ ਵਿੱਚ ਬਹੁਤੇ ਆਪ ਵੀ ਜਨਾਹਕਾਰੀ ਹੈ ਸੋ ਮੈਂ ਕਿਸੇ ਦਾ ਕੱਚਾ ਚਿੱਠਾ ਨਹੀਂ ਖੋਲਣਾ ਚਾਹੁੰਦਾ ਕੌਣ ਕਿਦਾਂ ਦਾ ਹੈਗਾ ਔਰ ਮੈਂ ਸਿਰਫ ਇਹ ਹੀ ਕਹਾਂਗਾ ਜੋ ਹੋ ਗਿਆ ਆ ਉਹ ਕਾਨੂੰਨ ਨੇ ਆਪਣੇ ਤਰੀਕੇ ਦੇ ਨਾਲ ਕੀਤਾ ਆ ਤੁਸੀਂ ਕਿਰਪਾ ਆਪਣੀ ਜਿਹੜੀ ਹੈਗੀ ਆ ਤਰਕ ਵਿਤਰਕ ਨੂੰ ਲੈ ਕੇ ਤੇ ਜਿਹੜਾ ਤੁਸੀਂ ਦੋਸ਼ ਵਗੈਰਾ ਲਾਉਣ ਦੇ ਚੱਕਰ 'ਚ ਪਏ ਹੋ ਉਹ ਤੋਂ ਗੁਰੇਜ਼ ਕਰੋ ਕਿਉਂਕਿ ਵਜਨ 'ਚ ਲਿਖਿਆ ਪੱਥਰ ਉਹ ਹੀ ਮਾਰੇ ਜਿਨੇ ਖੁਦ ਪਾਪ ਨਹੀਂ ਕੀਤਾ ਸੋ ਅਗਰ ਬਜਿੰਦਰ ਦੇ ਵਿੱਚ ਇਹੋ ਜਿਹੀ ਕੋਈ ਕਮੀ ਸੀ ਤੇ ਬਹੁਤਿਆਂ ਦੇ ਵਿੱਚ ਬਹੁਤਿਆਂ ਹੋਰ ਵੀ ਕਈ ਕਿਸਮ ਦੀਆਂ ਕਮੀਆਂ ਹੋ ਸਕਦੀਆਂ ਆ ਸੋ ਇਸ ਧਰਤੀ 'ਤੇ ਰਹਿੰਦਿਆਂ ਹੋਇਆਂ ਕੋਈ ਵੀ ਕਾਮਲ ਤੇ ਸਿੱਧ ਨਹੀਂ ਆ ਅਸੀਂ ਸਭੇ ਹੀ ਦੌੜ ਦੇ ਵਿੱਚ ਆ ਲੇਕਿਨ ਇਹ ਅਸੀਂ ਕਹਿ ਸਕਦੇ ਆ ਅਗਰ ਕੋਈ ਕਵੇ ਕਿ ਚਲੋ ਉਹਦਾ ਜਿਹੜਾ ਉਹਦੇ 'ਤੇ ਦੋਸ਼ ਲੱਗਾ ਜਾਂ ਜਿਸ ਦੋਸ਼ੇ ਚ ਉਹਨੂੰ ਸਜ਼ਾ ਹੋਈ ਆ ਉਹ ਇੱਕ ਸ਼ਰਮਨਾਕ ਇੱਕ ਕਿੱਸਾ ਆ ਉਹ ਤੋਂ ਵੀ ਅਸੀਂ ਅੱਖੀਆਂ ਨਹੀਂ ਫੇਰ ਸਕਦੇ ਪਰ ਅਸੀਂ ਫਿਰ ਵੀ ਕਵਾਂਗੇ ਕਿ ਅਸੀਂ ਫਿਰ ਵੀ ਉਹਨੂੰ ਆਪਣੀ ਨਜ਼ਰ ਦੇ ਵਿੱਚ ਦੋਸ਼ੀ ਕਰਾਰ ਨਹੀਂ ਦੇ ਸਕਦੇ ਕਿਉਂ ਕਿ ਮੈਂ ਰਾਜਨੀਤੀ ਦੇ ਵਿੱਚ ਸਮਾਂ ਗੁਜ਼ਾਰਿਆ ਹੈ ਔਰ ਮੈਨੂੰ ਪਤਾ ਹੈ ਹਜ਼ਾਰਾਂ ਹਜ਼ਾਰਾਂ ਬੇਗੁਨਾ ਲੋਕ ਸਜ਼ਾ ਪਾ ਜਾਂਦੇ ਆ ਔਰ ਹਜ਼ਾਰਾਂ ਹਜ਼ਾਰਾਂ ਕਸੂਰਵਾਰ ਲੋਕ ਜਿਹੜੇ ਉਹ ਬਰੀ ਹੋ ਜਾਂਦੇ ਆ ਸੋ ਇਸ ਲਈ ਜੇ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੈ ਤੇ ਅਜੇ ਦਰਵਾਜ਼ੇ ਬੰਦ ਨਹੀਂ ਹੋਏ ਅਜੇ ਹਾਈ ਕੋਰਟ ਦਾ ਰਾਹ ਖੁੱਲਾ ਆ ਅਜੇ ਸੁਪਰੀਮ ਕੋਰਟ ਦਾ ਰਾਹ ਖੁੱਲਾ ਆ ਬਹੁਤ ਕੁਝ ਅਜੇ ਬਾਕੀ ਆ ਔਰ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਜਾ ਕੇ ਉਹ ਸਾਰੀਆਂ ਅਦਾਲਤਾਂ ਵਿੱਚ ਜਾ ਕੇ ਵੀ ਅਗਰ ਉਹ ਗੁਨਾਹਗਾ ਠਹਿਰਦਾ ਆ ਤੇ ਫਿਰ ਸਾਨੂੰ ਖਾਮੋਸ਼ੀ ਧਾਰਨ ਦੀ ਲੋੜ ਆ ਫਿਰ ਅਸੀਂ ਕਿਸੇ ਦਾ ਜਵਾਬ ਦੇਣ ਦੇ ਯੋਗ ਨਹੀਂ ਆ ਪਰ ਅਜੇ ਉਹਨੂੰ ਦੋਸ਼ੀ ਸਮਝਦੇ ਹੋਏ ਉਹਦੇ ਉੱਤੇ ਕਿੰਤੂ ਪ੍ਰੰਤੂ ਕੰਨਾਜੋਦੀ ਖਿਲਾਫ ਤੇ ਵੀਡੀਓ ਪਾਉਣਾ ਮੈਂ ਸਮਝਦਾ ਕੋਈ ਅਕਲ ਵਾਲੀ ਗੱਲ ਨਹੀਂ ਹੈ ਸੋ ਅਗਲੀ ਗੱਲ ਆ ਜਾਂਦੀ ਹੈ ਕਿ ਇਸ ਗੱਲ ਨੂੰ ਲੈ ਕੇ ਜਿਹੜੇ ਗੈਰ ਮਸੀਹੀ ਲੋਕ ਆ ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੁਛ ਨਾ ਕੁਛ ਬਹਾਨਾ ਹੀ ਲੱਭਦੇ ਸੀਗੇ ਤੇ ਜਿਨ੍ਹਾਂ ਨੂੰ ਵਾਧਦੀ ਹੋਈ ਮਸੀਹਤ ਦਾ ਬੜਾ ਦੁੱਖ ਸੀ ਔਰ ਕੰਡੇ ਵਾਂਗੂ ਚੁਭ ਰਿਆ ਸੀ ਉਹਨਾਂ ਦੇ ਔਰ ਉਹ ਲੋਕ ਅੱਜ ਬੜੇ ਉਹਨਾਂ ਦੇ ਚੈਨਲ ਬੜਾ ਸ਼ੋਰ ਸ਼ਾਵਾ ਪਾ ਰਹੇ ਆ ਉਹਨਾਂ ਦੇ ਲੋਕ ਬੜੇ ਹੁੱਬ ਹੁੱਬ ਕੇ ਇਸ ਬਜਿੰਦਰ ਦੇ ਇਸ ਸਾਰੇ ਸਿਸਟਮ ਨੂੰ ਮੋਰੇ ਰੱਖ ਦਿਆਂ ਹੋયા ਉਹ ਬੜਾ ਬੜਾ ਕ੍ਰਿਸਚੀਅਨਟੀ ਦੇ ਉੱਤੇ ਵੀ ਉਂਗਲਾਂ ਚੁੱਕ ਰਹੇ ਆ ਔਰ ਪ੍ਰਭੂ ਯਿਸੂ ਮਸੀਹ ਦੇ ਉੱਤੇ ਵੀ ਉਂਗਲਾਂ ਚੁੱਕ ਰਹੇ ਆ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਤੇ ਹੋਣ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ ਸੋ ਖਾਸ ਕਰਕੇ ਕੁਝ ਮੂਰਖ ਕਿਸਮ ਦੇ ਸਿੱਖ ਸਮਾਜ ਚੋਂ ਜਿਹੜੇ ਲੋਕ ਆ ਮੈਂ ਸਿੱਖ ਸਮਾਜ ਨੂੰ ਮੂਰਖ ਨਹੀਂ ਕਹਿ ਰਿਹਾ ਸਿੱਖ ਸਮਾਜ ਦੇ ਵਿੱਚ ਜਿਹੜੇ ਮੂਰਖ ਕਿਸਮ ਦੇ ਲੋਕ ਆ ਜਿਹੜੇ ਜਾਂ ਤੇ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣਾ ਚਾਹੁੰਦੇ ਹੁੰਦੇ ਜਾਂ ਧਰਮ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਆਪਣੇ ਹਿੱਤੇ ਵਿੱਚ ਕਰਨ ਲਈ ਦੂਜੇ ਧਰਮਾਂ ਦੇ ਉੱਤੇ ਉਂਗਲੀਆਂ ਚੁੱਕਦੇ ਆ ਉਹਨਾਂ ਮੂਰਖ ਲੋਕਾਂ ਦੇ ਲਈ ਮੈਂ ਕੁਝ ਜ਼ਰੂਰ ਕਹਿਣਾ ਚਾਹਾਂਗਾ ਜਿਹੜੇ ਬਜਿੰਦਰ ਦੇ ਇਸ ਕੇਸ ਨੂੰ ਬੜਾ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹਨਾਂ ਦੇ ਲਈ ਸਭ ਤੋਂ ਪਹਿਲਾਂ ਉਹਨਾਂ ਨੂੰ ਆਪੇ ਸ਼ਰਮ ਚਾਹੀਦੀ ਹੈ ਕਿ ਉਹਨਾਂ ਦੇ ਆਪਣੇ ਗਰੰਥੀਆਂ ਦੀਆਂ ਕਿੱਡੀਆਂ-ਕਿੱੱਡੀਆਂ ਵੱਡੀਆਂ ਕਰਤੂਤਾਂ ਜਿਹੜੇ ਅਜੇ ਬਜਿੰਦਰ ਦੇ ਲਈ ਤੇ ਅਜੇ ਕੋਰਟ ਨੂੰ ਪਤਾ ਕੀ ਹੋਇਆ ਪਬਲਿਕਲੀ ਅਜੇ ਮੀਡੀਆ ਦੇ ਵਿੱਚ ਉਹਦੀ ਕੋਈ ਵੀ ਐਸੀ ਹਰਕਤ ਨੂੰ ਨਹੀਂ ਸਪੇਸ਼ਟ ਕੀਤਾ ਗਿਆ ਜਿਹੜਾ ਉਹਦੇ ਇਸ ਗੁਨਾਹ ਨੂੰ ਪ੍ਰਗਟ ਕਰਦਾ ਹੋਵੇ ਇਹ ਤੇ ਕੋਟ ਜਾਣਦਾ ਵਜਿੰਦਰ ਜਾਣਦਾ ਜਾਂ ਉਹਨਾਂ ਦੇ ਵਕੀਲ ਜਾਣਦੇ ਜਾਂ ਜਿੰਨਾ ਵਾਪਰਿਆ ਹੋਊਗਾ ਜਾਂ ਨਹੀਂ ਵਾਪਰਿਆ ਇਹ ਤੇ ਉਹਨਾਂ ਨੂੰ ਪਤਾ ਹੈ ਪਰ ਇਹਨਾਂ ਦੇ ਤੇ ਆਪਣੇ ਗਰੰਥੀਆਂ ਦੇ ਜਲੂਸ ਨਿਕਲੇ ਹੋਏ ਆ ਮੀਡੀਆ ਦੇ ਉੱਤੇ ਇਹ ਜਿਹੜੇ ਅੱਜ ਦੋਸ਼ ਲਾਉਣ ਦੇ ਨਾ ਇੱਕ ਬੰਦੇ ਦੇ ਕਾਰਨ ਜਿਹੜੇ ਮਸੀਹ ਤੇ ਉੱਤੇ ਦੋਸ਼ ਲਾਉਣ ਦੇ ਆ ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ ਵੀ ਆਪਣੇ ਧਰਮ ਨੂੰ ਪਹਿਲਾਂ ਸੰਭਾਲੋ ਤੁਸੀਂ ਤੁਹਾਡੇ ਆਪਣੇ ਗ੍ਰੰਥੀ ਲੋਕ ਸਾਹਮਣੇ ਗੁਰੂ ਗ੍ਰੰਥ ਸਾਹਿਬ ਪਿਆ ਆ ਤੇ ਪਿੱਛੇ ਬੈਠੇ ਪਾਠ ਕਰਦੇ ਹੋਏ ਬਾਅਦ ਚ ਮਾਈਕ ਲਾਉਂਦੇ ਆ ਤੇ ਉਹਦੇ ਵਿੱਚ ਅੱਗੇ ਟੇਪ ਰੱਖੇ ਦਿੰਦੇ ਆ ਤੇ ਆਪ ਮਤਲਬ ਕਹਿੰਦਾ ਭਾਵਾ ਵੀ ਉਹ ਰਿਕਾਰਡਿੰਗ ਕੀਤੀ ਹੋਈ ਚੀਜ਼ ਨੂੰ ਮਾਈਕ ਦੇ ਅੱਗੇ ਰੱਖ ਕੇ ਤੇ ਆਪ ਵੀਡੀਓ ਦੇਖਦੇ ਆ ਸੈੱਲ ਫੋਨ ਦੇ ਉੱਤੇ ਪੂਰਨ ਫਿਲਮਾਂ ਨੂੰ ਅਸ਼ਲੀਲ ਗੰਦੀਆਂ ਬਲੂ ਫਿਲਮਾਂ ਵੇਖਦੇ ਆ ਤੇ ਤੁਹਾਡੇ ਗ੍ਰੰੰਥੀ ਪੜੇ ਗਏ ਆ ਤਹਾਡੇ ਗ੍ਰੰਥੀ ਮੋਰੇ ਗੁਰੂ ਗ੍ਰੰਥ ਸਾਹਿਬ ਆ ਤੇ ਪਿੱਛੇ ਆ ਪਿਛਲੇ ਦਿਨਾਂ ਦੀ ਗੱਲ ਹੀ ਆ ਹੋ ਸਾਰੀਆਂ ਵੀਡੀਓ ਮੇਰੇ ਕੋ ਮੈਂ ਕੋਈ ਦੋਸ਼ ਨਹੀਂ ਹੁੰਦਾ ਜਿਹੜਾ ਵੀ ਕੋਈ ਕਿੰਤੂ ਪ੍ਰੰਤੂ ਕਰੂਗਾ ਫਿਰ ਕਿਉਂਕਿ ਮੈਂ ਚਾਹਦਾ ਨਹੀਂ ਕਿ ਉਹਨਾਂ ਦੀਆਂ ਕਰਤੂਤਾ ਅਸੀਂ ਨੰਗੀਆਂ ਕਰੀਏ ਇਸ ਲਈ ਇਹ ਦੋਸ਼ ਨਹੀਂ ਆ ਜੇ ਕਹਿਣਗੇ ਤੇ ਫਿਰ ਪੇਸ਼ ਵੀ ਕਰ ਦਵਾਂਗੇ ਪਰ ਸਾਨੂੰ ਆਪ ਨੂੰ ਸ਼ਰਮ ਆਉਂਦੀ ਆ ਉਹਨਾਂ ਦੀ ਕਰਤੂਤਾ ਨੂੰ ਲੋਕਾਂ ਦੇ ਅੱਗੇ ਲਿਆਉਂਦਿਆਂ ਹੋਇਆਂ ਸੋ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਅੱਗੇ ਗੁਰੂ ਗ੍ਰੰਥ ਸਾਹਿਬ ਪਿੱਛੇ ਪਿਆ ਹੈ ਪਿੱਛੇ ਬੀੜ ਦੇ ਪਿੱਛੇ ਪਲੇ ਪਾਸੇ ਉਹ ਬੈਠੇ ਹੋਏ ਆ ਦੋ ਜਣੇ ਔਰ ਉੱਥੇ ਅਸ਼ਲੀਲ ਹਰਕਤਾਂ ਕਰਨ ਦੇ ਆ ਉਸ ਤੋਂ ਬਾਅਦ ਨਾਨਕ ਸਰੀਏ ਉਹਨਾਂ ਦਾ ਜਿਹੜਾ ਆ ਪਿੱਛੇ ਆਇਆ ਪ੍ਰੋਗਰਾਮ ਤੁਹਾਨੂੰ ਪਤਾ ਹੀ ਸਾਰੀ ਦੁਨੀਆ ਦੇ ਵਿੱਚ ਪਤਾ ਹੈ ਚਾਰ ਬੱਚਿਆਂ ਦੇ ਨਾਲ ਜਨਾਹਕਾਰੀਆਂ ਕੀਤੀਆਂ ਗਈਆਂ ਚਾਰ ਦੇ ਨਾਲ ਦੋ ਤਾਂ ਪਤਾ ਹੀ ਨਹੀਂ ਇੱਕ ਫੜਿਆ ਗਿਆ ਜਿਸ ਦਿਨ ਉਹ ਫੜਿਆ ਗਿਆ ਨਾ ਗਰੰਤੀ ਲੜਕੇ ਦੇ ਨਾਲ ਔਰ ਉਹ 8 ਸਾਲ ਦੀ ਉਮਰ ਦਾ ਤਕਰੀਬਨ ਦੱਸਿਆ ਜਾਂਦਾ ਆ ਸੋ ਇਸ ਤੋਂ ਪਹਿਲਾਂ ਇੱਕ ਹੋਰ ਨਿਹੰਗ ਸਿੰਘ ਭਾਈ ਗ੍ਰੰਥੀ ਉਹਨੂੰ ਸ਼ਰਿਆਮ ਪੇਸ਼ ਕੀਤਾ ਗਿਆ ਕੈਮਰੇ ਦੇ ਸਾਹਮਣੇ ਔਰ ਉਹਨੂੰ ਉਹਦੇ ਮੂੰਹੋਂ ਕਬੂਲ ਕੀਤਾ ਗਿਆ ਵੀ ਹਾਂਜੀ ਭਾਈ ਸਾਹਿਬ ਤੁਸੀਂ ਕਬੂਲ ਕਰਦੇ ਹੋ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਔਰਤ ਦੇ ਨਾਲ ਤੁਸੀਂ ਸਰੀਰਕ ਸੰਬੰਧ ਬਣਾਏ ਆ ਸੋ ਐਸੀਆਂ ਕਿੰਨੀਆਂ ਮੇਰੇ ਕੋਲ ਰਾਤੀ ਮੈਂ ਮਤਲਬ ਵੀਡੀਓ ਤੇ ਬੜੀਆਂ ਸੀਗੀਆਂ ਪਰ ਜਿਹੜੀਆਂ ਮੈਂ ਰਾਤੀ ਮੇਨ ਮੇਨ ਕੱਢੀਆਂ ਨਾ ਮੇਰੇ ਕੋਲ 15 ਵੀਡੀਓ ਆ ਜਿਹਦੇ ਵਿੱਚ ਸਿੱਖ ਕੋਮ ਦੇ ਗ੍ਰੰਥੀਆਂ ਦੀਆਂ ਮਤਲਬ ਸਾਫ਼ ਹੀ ਆਇ ਕਿਤੇ ਕਿਸੇ ਨੇ ਕੱਲ ਪਾਏ ਸੀ ਸੰਤ ਤੇ ਕਹਿੰਦੇ ਆ ਵੀ ਮੈਨੂੰ ਕਿਸੇ ਕਈ ਕਹਿੰਦੇ ਸੀ ਲੋਕੀ ਵੀ ਪਾ ਦਿਓ ਤੁਸੀਂ ਵੀ ਮੈਂ ਕਿਹਾ ਵੀ ਮੈਨੂੰ ਸ਼ਰਮ ਆਉਂਦੀ ਆ ਕਿਉਂਕਿ ਇਹ ਜਦੋਂ ਵੀਡੀਓ ਜਾਣੀ ਨਾ ਪਬਲਿਕ ਦੇ ਵਿੱਚ ਮੇਰੀਆਂ ਆਪਣੀਆਂ ਧੀਆਂ ਭੈਣਾਂ ਨੇ ਮੇਰੀਆਂ ਆਪਣੀਆਂ ਮਾਤਾਵਾਂ ਨੇ ਵੀ ਦੇਖਣੀ ਆ ਜਿਸ ਕਲਿਸਿਆ ਵਿੱਚ ਮੈਂ ਸੇਵਾ ਕਰਦਾ ਆ ਉਸ ਸੰਗਤ ਨੇ ਵੀ ਇਹ ਸਭ ਕੁਝ ਨੂੰ ਵੇਖਣਾ ਹੈ ਤੇ ਮੈਨੂੰ ਪਉਦਿਆ ਸ਼ਰਮ ਆਉਂਦੀ ਆ ਤੇ ਕੱਲ ਤੁਸੀਂ ਦੇਖਿਆ ਕਿਸ ਨੇ ਪਾ ਵੀ ਦਿੱਤੀ ਆ ਆਪੇ ਭਾਈ ਸਾਹਿਬ ਇੱਕ ਔਰਤ ਦੇ ਨਾਲ ਫੜੇ ਗਏ ਦੀ ਵੀਡੀਓ ਪਾਈ ਆ ਭਾਈ ਸਾਹਿਬ ਨੂੰ ਪਜਾਮੇ ਦਾ ਨਾਲਾ ਬੰਦੇ ਹੋਏ ਸਾਫ ਦਿਖਾਇਆ ਗਿਆ ਔਰ ਇੱਕ ਵੀਡੀਓ ਦੇ ਵਿੱਚ ਤੇ ਪਿੱਛੇ ਔਰਤ ਅਲਫ ਨੰਗੀ ਬੈਠੀ ਹੈ ਸੋ ਇਸ ਲਈ ਸ਼ਰਮ ਨੂੰ ਹੱਥ ਮਾਰੋ ਆਪਣੇ ਧਰਮ ਨੂੰ ਉੱਚਾ ਕਰਨ ਦੇ ਲਈ ਦੂਜੇ ਧਰਮ ਨੂੰ ਗਿਰਾਓ ਨਾ ਤੁਸੀਂ ਪਾਪ ਜਿਹੜਾ ਨਾ ਉਹ ਧਰਤੀ ਦੇ ਉੱਤੇ ਹਰੇਕ ਵਸਦੇ ਮਨੁੱਖ ਦੇ ਵਿੱਚ ਰਾਜ ਕਰਦਾ ਆ ਪਾਪ ਤੋਂ ਕੋਈ ਅਸ਼ੂਤਾ ਨਹੀਂ ਆ ਪਾਪ ਕਿਸੇ ਨੂੰ ਵੀ ਆਪਣੇ ਚੰਗਲ 'ਚ ਫਸਾ ਕੇ ਆਪਣੇ ਪਾਪ ਦਾ ਕੰਮ ਕਰਵਾ ਸਕਦਾ ਆ ਪਾਪ ਜਦੋਂ ਕੰਮ ਕਰੋਂਦਾ ਉਹਦੋਂ ਇਹ ਨਹੀਂ ਦੇਖਦਾ ਕਿ ਇਹ ਗੁਰਦੁਆਰੇ ਦਾ ਗ੍ਰੰਥੀ ਆ ਜਾਂ ਚਰਚ ਦਾ ਪਾਸਟਰ ਆ ਜਾਂ ਇਹ ਮਸਜਿਦ ਦਾ ਮੌਲਵੀ ਆ ਜਾਂ ਕਿਸੇ ਮੰਦਿਰ ਦਾ ਪੰਡਿਤ ਆ ਉਹ ਪਾਪ ਜਿਹੜਾ ਨਾ ਜਦੋਂ ਪਾਪ ਦਾ ਕੰਮ ਕਰਾਉਂਦਾ ਆ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦਾ ਹਿੰਦੂ ਤਪ ਦੇ ਵਿੱਚ ਜਾਓ ਵਿਸ਼ਵਾ ਮਿੱਤਰ ਵਰਗੇ ਬੰਦੇ ਨੂੰ ਪਰਵਾ ਕੇ ਪਾਪ ਨੇ ਤੇ ਗੁਨਾਹ ਕਰਾ ਦਿੱਤਾ ਸੀਗਾ ਕਿੱਡੇ ਕਿੱਡੇ ਰਿਸ਼ੀ मुनि ਗਿਰਗੇ ਰਿਸ਼ੀ मुनि ਛੱਡੋ ਤੁਸੀਂ ਇਥੇ ਦੇ ਇੰਦਰ ਦੇਵਤਾ ਵਰਗੇ ਉਹਨਾਂ ਦੇ ਜਿਹੜੇ ਸੀਗੇ ਉਹ ਆਪਣੇ ਹੀ ਭਗਤ ਦੀ ਔਰਤਾਂ ਦਾ ਰੇਪ ਕਰਕੇ ਨਿਕਲ ਗਏ ਸੀਗੇ ਆ ਜਿਹੜੇ ਚੈਨਲ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਜਿਹੜੇ ਬੜੇ ਹੁੱਬ ਹੁੱਬ ਕੇ ਅੱਜ ਕ੍ਰਿਸਚੀਅਨਟੀ ਦੇ ਉੱਤੇ ਹੁਣੇ ਚੁੱਕ ਰਿਹਾ ਇੱਕ ਬੰਦੇ ਨੇ ਗੁਨਾਹ ਕੀਤਾ ਹੈ ਕ੍ਰਿਸਚੀਅਨਟੀ ਨੇ ਨਹੀਂ ਉਸੇ ਤਰ੍ਹਾਂ ਤੁਹਾਡੇ ਭਾਈਆਂ ਨੇ ਜਿਹੜੇ ਗੁਰਦੁਆਰਿਆਂ ਦੇ ਗ੍ਰੰਥੀ ਆ ਉਹਨਾਂ ਨੇ ਪਾਪ ਕੀਤਾ ਹੈ ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖ ਕੌਮ ਗੰਦੀ ਹੈ ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖ ਧਰਮ ਗੰਦਾ ਹੈ ਉਹਦੇ ਲਈ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖ ਗੁਰੂ ਮਾੜੇ ਆ ਉਦਰੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿੱਖਾਂ ਦਾ ਗ੍ਰੰਥ ਮਾੜਾ ਹੈ ਨਾ ਉਸ ਕੌਮ ਦੇ ਵਿੱਚ ਬੰਦੇ ਮਾੜੇ ਆ ਉਸੇ ਤਰ੍ਹਾਂ ਮਸੀਹਤ ਦੇ ਵਿੱਚ ਵੀ ਮਾੜੇ ਹੋ ਸਕਦੇ ਆ ਉਸੇ ਤਰ੍ਹਾਂ ਮੁਸਲਮਾਨਾਂ ਦੇ ਵਿੱਚ ਵੀ ਮਾੜੇ ਹੋ ਸਕਦੇ ਆ ਉਸੇ ਤਰ੍ਹਾਂ ਕ੍ਰਿਸ਼ਚਨਾਂ ਦੇ ਵਿੱਚ ਵੀ ਮਾੜੇ ਹੋ ਸਕਦੇ ਆ ਕਿਉਂ ਕਿ ਪਾਪ ਦੇ ਉੱਤੇ ਜੈ ਪਾਉਣਾ ਜਿਹੜਾ ਨਾ ਇਹ ਹਰ ਬੰਦੇ ਦੇ ਬੱਸ ਦਾ ਕੰਮ ਨਹੀਂ ਆ ਸੋ ਇਸ ਲਈ ਮਿਹਰਬਾਨੀ ਕਰਕੇ ਆ ਚੈਨਲਾਂ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਆ ਜਿਹੜੇ ਐਵੇਂ ਇਸ ਚੀਜ਼ ਨੂੰ ਇੱਕ ਇਸ਼ੂ ਬਣਾ ਕੇ ਤੇ ਇਦਾਂ ਦਾ ਮਾਹੌਲ ਕ੍ਰੀਏਟ ਕਰ ਰਹੇ ਆ ਕਿ ਇੱਕ ਦੰਗਾ ਹੀ ਹੋ ਜਾਵੇ ਪੰਜਾਬ ਦੇ ਵਿੱਚ ਇਹ ਸ਼ਰਮ ਕਰਨ ਸ਼ਰਮ ਨੂੰ ਹੱਥ ਪਾਉਣ ਇਹਨਾਂ ਦੀਆਂ ਇਹਨਾਂ ਗਲਤੀਆਂ ਦੇ ਕਰਕੇ ਕਈ ਬੇਕਸੂਰ ਲੋਕ ਜਿਹੜੇ ਆ ਉਹ ਮਾਰੇ ਜਾ ਸਕਦੇ ਆ ਸੋ ਇਹਨਾਂ ਨੂੰ ਗ੍ਰੇਜ਼ ਕਰਨ ਮੈਂ ਤੇ ਗਵਰਨਮੈਂਟ ਤੋਂ ਕਹਾਂਗਾ ਭਗਵੰਤਾਨ ਸਰਕਾਰ ਨੂੰ ਮੈਂ ਕਹਾਂਗਾ ਇਹਨਾਂ ਨੂੰ ਨੱਥ ਪਾਓ ਜਿਹੜੇ ਐਵੇਂ ਕਿਸੇ ਦੇ ਮਜਬ ਦੇ ਉੱਤੇ ਟਿੱਪਣੀਆਂ ਕਰਦੇ ਫਿਰਦੇ ਆ ਮਜਬ ਨਹੀਂ ਕੁ ਮਾੜਾ ਹੁੰਦਾ ਮਜਬ ਦੇ ਵਿੱਚ ਬੰਦੇ ਮਾੜੇ ਹੁੰਦੇ ਆ ਤੇ ਜਿਹੜੇ ਬੰਦੇ ਮਾੜੇ ਹੁੰਦੇ ਆ ਪ੍ਰਗਟ ਹੋ ਜਾਂਦੇ ਆ ਸੋ ਇਸ ਲਈ ਮੈਂ ਦੱਸਣਾ ਚਾਹਾਂਗਾ ਫਿਰ ਜੇ ਤੇ ਤੁਹਾਨੂੰ ਕੋਈ ਭੁਲੇਖਾ ਆ ਵੀ ਬਜਿੰਦਰ ਦਾ ਤੇ ਤੁਹਾਨੂੰ ਮੈਂ ਦੱਸਿਆ ਵੀ ਉਹਦਾ ਅਦਾਲਤ ਦੇ ਵਿੱਚ ਜੋ ਕੁਝ ਹੋਇਆ ਕਿਸੇ ਨੂੰ ਪਤਾ ਨਹੀਂ ਅਜ ਪ੍ਰਗਟ ਨਹੀਂ ਕੀਤਾ ਗਿਆ ਵੀ ਕੀ ਕੀ ਸਬੂਤ ਪੇਸ਼ ਕੀਤੇ ਜਾਂ ਕੀ ਕੁਝ ਹੋਇਆ ਹੈ ਲੇਕਿਨ ਤੁਹਾਡੀਆਂ ਸਾਡੇ ਕੋਲ ਵੀਡੀਓ ਪਈਆਂ ਆ ਤੇ ਸਾਨੂੰ ਫਿਰ ਉਹ ਵੀਡੀਓ ਪਾ ਕੇ ਮਜਬੂਰ ਨਾ ਕਰੋ ਕਿ ਅਸੀਂ ਫਿਰ ਤੁਹਾਡੇ ਲੋਕਾਂ ਨੂੰ ਨੰਗਿਆਂ ਕਰੀਏ ਤੇ ਫਿਰ ਉਹਨਾਂ ਨੂੰ ਨੰਗਿਆਂ ਕਰਕੇ ਉਹਨਾਂ ਦੀ ਗਲਤੀ ਅਸੀਂ ਤੁਹਾਡੇ ਧਰਮ ਦੇ ਉੱਤੇ ਪਾਈ ਉਹ ਧਰਮ ਦਾ ਕੋਈ ਤਾਂ ਸੋਚ ਨਹੀਂ ਹੁੰਦਾ ਸਾਨੂੰ ਪਤਾ ਨਾ ਪਿਛਲੇ ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਇੱਕ 6 ਤੋਂ 8 ਸਾਲ ਦੀ ਮੁਸਲਿਮ ਲੜਕੀ ਦੇ ਨਾਲ ਰੇਪ ਕੀਤਾ ਗਿਆ ਸੀ ਕਿੰਨੇ ਲੋਕਾਂ ਵੱਲੋਂ ਔਰ ਰੇਪ ਕਰਨ ਦੀ ਜਿਹੜੀ ਜਗ੍ਹਾ ਸੀ ਉਹ ਕੋਈ ਮਹਿਖਾਨਾ ਕੋਈ ਕਲੱਬ ਨਹੀਂ ਸੀ ਬਲਕਿ ਉਹਦਾ ਰੇਪ ਇੱਕ ਮੰਦਰ ਦੇ ਵਿੱਚ ਲਿਜਾ ਕੇ ਕੀਤਾ ਗਿਆ ਸੀ ਤੁਹਾਡੇ ਚੈਨਲ ਵਾਲੇ ਨਾ ਜਿਹੜੇ ਥੋੜੇ ਜੇ ਦੂਜੇ ਟਾਈਪ ਦੇ ਜਿਹੜੇ ਆਪਣੇ ਆਪ ਨੂੰ ਮੰਦਰਾ ਦੇ ਨਾਲ ਜੋੜ ਕੇ ਵੇਖਣ ਵਾਲੇ ਜਿਹੜੇ ਲੋਕ ਆ ਮੈਂ ਕਿਸੇ ਧਰਮ ਮਜਬ ਜਾਤੀ ਦਾ ਨਾਂ ਨਹੀਂ ਲਾਉਂਗਾ ਉਹਨਾਂ ਨੂੰ ਵੀ ਸ਼ਰਮ ਹੋਣੀ ਚਾਹੀਦੀ ਉਹਨਾਂ ਚੈਨਲ ਵਾਲਿਆਂ ਨੂੰ ਉਦੋਂ ਤੁਸੀਂ ਕਿੱਥੇ ਮਰ ਗਏ ਸੀਗੇ ਜਦੋਂ ਇੱਕ ਬੱਚੀ ਦੇ ਨਾਲ ਉਥੇ ਦੇ ਪੁਜਰੀ ਤਾਂ ਤੱਕ ਨੇ ਪੰਡਤਾਂ ਤੱਕ ਨੇ ਉਥੇ ਜਨਾਹ ਕਾਰੀ ਕੀਤੀ ਵਿੱਚੇ ਪੁਲਿਸ ਵਾਲੇ ਵੀ ਸ਼ਾਮਿਲ ਸਨ ਫਿਰ ਉਹਨੂੰ ਕਤਲ ਕਰਨ ਤੋਂ ਪਹਿਲਾਂ ਜਦੋਂ ਦੇ ਪੱਥਰ ਮਾਰ ਕੇ ਉਸ ਲੜਕੀ ਨੂੰ ਉਸ ਬੱਚੀ ਨੂੰ ਮਾਰਿਆ ਗਿਆ ਉਸ ਤੋਂ ਪਹਿਲਾਂ ਵੀ ਇੱਕ ਪੁਲਿਸ ਵਾਲਿਆਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਕਿ ਉਹਨੂੰ ਮਾਰਿਆ ਜਾਵੇ ਮੈਨੂੰ ਫਿਰ ਇੱਕ ਵਾਰ ਇਹਨਾਂ ਰੇਪ ਕਰ ਲੈਣ ਦੇ ਸ਼ਰਮ ਕਰੋ ਆਪਣੇ ਗਰੇਵਾਂ ਚ ਹੱਥ ਛਾਤੀ ਮਾਰੋ ਤੇ ਦੇਖੋ ਵੀ ਤੁਸੀਂ ਆਪ ਕਿੱਥੇ ਹੋ ਤਾਂ ਫਿਰ ਇਹ ਬਾਰ-ਬਾਰ ਕਹਿ ਦਿੰਦੇ ਆ ਚਰਚਾ ਚ ਫਖਾਂ ਨਹੀਂ ਹੁੰਦਾ ਪਖੰਡ ਤੁਹਾਡੇ ਜਿੱਨੇ ਹੁੰਦੇ ਉਹਨੇ ਤਾਂ ਕਿਤੇ ਵੀ ਨਹੀਂ ਹੁੰਦੇ ਤੁਸੀਂ ਚਮਤਕਾਰਾਂ ਦੀ ਗੱਲ ਕਰਦੇ ਹੋ ਚਮਤਕਾਰਾਂ ਦੇ ਮਾਮਲੇ ਚ ਪਖੰਡਾਂ ਦੇ ਮਾਮਲੇ ਤੁਸੀਂ ਕਿਹੜਾ ਘਾਟੋ ਕਿਤੇ ਜਹਾਜ ਚੜਾਏ ਜਾਂਦੇ ਬਾਹਲੇ ਦੇਸ਼ਾਂ ਨੂੰ ਜਾਂਦੇ ਕਿਤੇ 12 ਛਨਾਨ ਕਰੋ ਤੇ ਮੁੰਡੇ ਪੈਦਾ ਹੁੰਦੇ ਆ ਕਿਤੇ 12 ਛਨਾਨ ਕਰੋ ਤੇ ਗੁੰਗੇ ਬੋਲਣ ਲੱ ਪੈਂਦੇ ਆ ਕਿਤੇ ਤੁਸੀਂ ਰੋਟੀਆਂ ਚੜਾਉ ਤੇ ਆਹ ਹੋ ਜਾ ਤੁਹਾਡੇ ਵਿੱਚ ਘਟਿਆ ਪਖੰਡ ਆ ਤੁਹਾਡੇ ਨਿਤ ਤੀ ਦਿਨ ਪਖੰਡ ਜਿਹੜਾ ਬਾਹਰ ਆਇਆ ਰਹਿੰਦਾ ਸੋ ਆਪਣੇ ਆਪ ਨੂੰ ਪਹਿਲਾਂ ਸੁਧਾਰੋ ਆਪਣਿਆਂ ਨੂੰ ਸੁਧਾਰ ਲਓ ਤੁਸੀਂ ਇੰਨੇ ਹੀ ਬਹੁਤ ਆ ਉਹਨੇ ਜੋ ਕੀਤਾ ਕੋਰਟ ਦੇ ਨੂੰ ਸਜ਼ਾ ਦਿੱਤੀ ਆ ਅਗਰ ਉਹ ਨਹੀਂ ਕੀਤਾ ਤੇ ਅੱਜੋ ਬਰੀ ਹੋ ਜਾਊਗਾ ਸਿੰਪਲ ਜੀ ਗੱਲ ਆ ਕੱਲ ਨੂੰ ਅਗਰ ਉਹ ਨੂੰ ਹਾਈ ਕੋਰਟ ਬਰੀ ਕਰ ਦਿੰਦੀ ਫਿਰ ਤੁਸੀਂ ਕੀ ਕਹੋਗੇ ਫਿਰ ਕੀ ਕਹੋਗੇ ਨਹੀਂ ਕਾਨੂੰਨ ਵਿਕ ਗਿਆ ਸੀਗਾ ਤੇ ਅੱਜ ਕਾਨੂੰਨ ਨੇ ਸਜ਼ਾ ਦੇ ਦਿੱਤੀ ਤੇ ਕਾਨੂੰਨ ਠੀਕ ਹੋ ਗਿਆ ਜਾਨੀ ਕਿ ਤੁਹਾਡੇ ਮਤਲਬ ਦਾ ਕੰਮ ਕਰ ਦੇ ਕਾਨੂੰਨ ਤੇ ਕਾਨੂੰਨ ਠੀਕ ਹੈ ਤੇ ਤੁਹਾਡੇ ਅਸ ਤੋਂ ਬਾਹਰ ਕਰ ਦੇ ਤੇ ਕਾਨੂੰਨ ਫਿਰ ਮਾੜਾ ਹੋ ਗਿਆ 크ਰਿਸਚੀਅਨਟੀ ਦੇ ਵਿੱਚ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਆਪੋ ਆਪਣੇ ਨੂੰ ਛਾਤੀ ਮਾਰੋ ਆਪਣੇ ਵੱਲ ਵੇਖੋ ਤੇ ਚੁੱਪ ਕਰ ਜਾਓ ਅਜੇ ਬੜਾ ਅੱਗੇ ਲੰਬੀ ਦੌੜ ਹੈ ਜਿੱਦਣ ਉਹ ਬੇਕਸੂਰ ਹੋ ਕੇ ਸਾਬਤ ਹੋ ਕੇ ਆ ਗਿਆ ਨਾ ਬਾਹਰ ਫਿਰ ਤੁਹਾਨੂੰ ਮੂੰਹ ਛਪਾਉਣ ਨੂੰ ਜਗ੍ਹਾ ਨਹੀਂ ਮਿਲਨੀ ਇਸ ਲਈ ਠਕੇ ਰਹੀਏ ਜਿੰਨੀ ਦੇ ਤੱਕ ਲਾਸਟ ਫਾਈਟ ਨਹੀਂ ਹੁੰਦੀ ਓਨੀ ਦੇਰ ਤੱਕ ਅਸੀਂ ਕੋਈ ਵੀ ਨਿਰਨੇ ਜਾਂ ਕਿਸੇ ਵਿੱਚ ਇਹਨੂੰ ਪ੍ਰਤੱਖ ਰੂਪ ਦੇ ਵਿੱਚ ਮੋਹਰ ਨਹੀਂ ਲਾ ਸਕਦੇ ਕਿ ਉਹ ਇਦਾਂ ਦਾ ਹੀ ਸੀਗਾ ਕਾਨੂੰਨ ਦੀ ਪ੍ਰਤੀਕਿਰਿਆ ਨੂੰ ਪੂਰਾ ਹੋਣ ਦਿਓ ਫਾਈਨਲ ਜੱਜਮੈਂਟ ਤੱਕ ਕੰਮ ਨੂੰ ਪਹੁੰਚਣ ਦਿਓ ਕਿਉਂਕਿ ਬਹੁਤ ਸਾਰੇ ਕੇਸ ਐਸੇ ਐ ਜਿਹੜੇ ਥੱਲਿਓ ਉਹਨਾਂ ਨੂੰ ਸਜ਼ਾਵਾ ਹੋ ਜਾਂਦੀ ਐ ਅੱਗੇ ਜਾ ਕੇ ਬਰੀ ਹੋ ਜਾਂਦੇ ਐ ਕਿਉਂਕਿ ਉਹ ਉੱਥੇ ਜਾ ਕੇ ਬਿਆਨ ਜਦੋਂ ਮੈਚ ਨਹੀਂ ਨਾ ਕਰਦੇ ਕਿਉਂਕਿ ਜਿਹੜਾ ਝੂਠਾ ਹੁੰਦਾ ਉਹ ਉਹਦੇ ਬਿਆਨ ਕਦੇ ਟਿਕੇ ਨਹੀਂ ਰਹਿੰਦੇ ਤੇ ਅੱਗੇ ਜਾ ਕੇ ਜਦੋਂ ਬਿਆਨ ਬਦਰੇ ਤੇ ਉਹਨਾਂ ਨੇ ਬਰੀ ਕਰ ਦੇਣਾ ਉਹਨੂੰ ਸਲਾਸ਼ਨ ਬਾਜੀ ਬੰਦ ਕਰੀਏ ਅਗਰ ਉਹਨਾਂ ਨੇ ਕੋਈ ਚੈਨਲ ਵਾਲਿਆਂ ਦੇ ਥਰੂ ਕੁਝ ਗਲਤੀਆਂ ਕੀਤੀਆਂ ਤੇ ਉਹਨਾਂ ਉੱਤੇ ਫਿਰ ਹੁਣ ਆਪਾਂ ਉਹਨਾਂ ਨੂੰ ਜ਼ਿਆਦਾ ਨੰਗੇ ਕਰਾਂਗੇ ਤੇ ਇਹ ਮਾਹੌਲ ਵਿਗੜੇਗਾ ਔਰ ਜਿਹੜੀਆਂ ਭਾਰਤ ਵਿਰੋਧੀ ਤਾਕਤਾਂ ਭਾਰਤ ਦੇ ਵਿੱਚ ਰਹਿ ਕੇ ਕੰਮ ਕਰ ਰਹੀਆਂ ਨਾ ਉਹਨਾਂ ਨੂੰ ਇਦਾਂ ਦਾ ਮੌਕਾ ਚਾਹੀਦਾ ਹੁੰਦਾ ਕੋਮਾ ਨੂੰ ਕੋਮਾ ਦੇ ਨਾਲ ਲੜਾਉਣ ਦਾ ਇਹ ਨਾ ਹੋਵੇ ਕਿ 크੍ਰਿਸਚੀਅਨ ਲੋਕਾਂ ਦਾ ਤੇ ਸਿੱਖਾਂ ਦਾ ਇਸ ਵਿਵਾਦ ਵਿਵਾਦ ਦਾ ਜਿਹੜਾ ਫਾਇਦਾ ਕੋਈ ਤੀਜਾ ਹੀ ਲੈ ਜਾਵੇ ਸੋ ਜੇ ਰੱਬ ਨੇ ਅਕਲ ਬੁੱਧ ਗਿਆਨ ਦਾ ਆਤਮਾ ਦਿੱਤਾ ਆ ਤੇ ਫਿਰ ਸਬਰ ਦੇ ਨਾਲ ਸਾਰੀ ਗੱਲ ਦੇ ਉੱਤੇ ਧਿਆਨ ਦਿਓ ਤੇ ਇੱਕਦਮ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖੋ ਔਰ ਦੁਸ਼ਣਵਾਦੀ ਜਿਹੜੀ ਆ ਉਹਨੂੰ ਬੰਦ ਕਰੋ ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ ਜੀ ਸਾਰਿਆਂ ਨੂੰ ਮੇਰੇ ਵੱਲ ਜੈਮ ਸੀਕੀ